ਇਹਦਾ ਰੇਟ ਵੀਰ ਜੀ 500 ਰੁਪਿਆ ਸੂਟ ਦਾ, 5 ਮੀਟਰ ਦੇਵਾਂਗੇ, ਗਜ ਮਾਰ ਕੇ ਦੇਵਾਂਗੇ ਤੁਸੀਂ ਵੀਰੇ। 325 ਰੁਪਿਆ ਰੇਟ ਹੈ ਵੀਰ ਜੀ। ਏਕੇ ਟੈਕਸ ਦਾ ਮਾਲ ਕਾਟਨ ਕੋਈ ਦੇ ਨਹੀਂ ਸਕਦਾ ਵੀਰ ਜੀ, ਆਪਾਂ ਦਿੰਦੇ ਆ 325 ਰੁਪਏ। ਫਿਰ ਵੀਰ ਜੀ ਤੁਹਾਨੂੰ ਆਪਾਂ ਦਿਖਾਉਣੇ ਵੀਰ ਜੀ, ਕਾਟਨ ਆਈ ਹੈ, ਏਕੇ ਟੈਕਸ ਦਾ ਮਾਲ ਆਪਣੇ ਕੋਲੇ, ਇਹ ਮੈਚਿੰਗ ਵੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਹੈ ਆਪਣਾ ਇਹ ਪਿੰਡ। ਜਿਹੜਾ ਪਿੰਡ ਪੈਂਦਾ maiser khana ਵੀਰ ਜੀ, ਮੌੜ ਮੰਡੀ ਦੇ ਕੋਲੇ ਪਿੰਡ ਪੈਂਦਾ maiser khana। ਆਏ ਵੀਡੀਓ ਆਪਾਂ ਦੱਸਦੇ ਹਾਂ ਹਰ ਇੱਕ ਬੰਦੇ ਨੂੰ ਵੀ ਇਹ ਮੌੜ ਮੰਡੀ ਦੇ ਕੋਲੇ ਹੈ ਪਿੰਡ maiser khana, ਜ਼ਿਲ੍ਹਾ ਆਪਣਾ ਵੀਰ ਜੀ ਬਠਿੰਡਾ ਹੈ। ਇਹ maiser khana ਵੀਰ ਜੀ Manjinder cloth house ਆਪਣਾ ਕੱਪੜੇ ਦਾ ਸ਼ੋਰੂਮ ਹੈ, ਜਿੱਥੇ ਆਪਾਂ ਨੂੰ ਵਧੀਆ ਕੁਆਲਿਟੀ ਦਾ, ਵਧੀਆ ਇੱਕ ਨੰਬਰ ਦਾ ਕੁਆਲਿਟੀ ਤੇ ਬਹੁਤ ਹੀ ਸਸਤਾ ਕੱਪੜਾ ਮਿਲਦਾ ਹੈ। ਤੇ ਆਪਾਂ ਵੀਡੀਓ ਪਾਉਣੇ 5-4 ਦਿਨਾਂ ਬਾਅਦ ਵੀਡੀਓ ਪਾਉਣੇ ਹੁੰਦੇ ਹਾਂ, ਤੁਹਾਨੂੰ ਦੱਸਦੇ ਹਾਂ ਵੀਰੇ। ਆਏਂ ਵੀਰੇ ਰੋਜ਼ ਰੋਜ਼ ਤਾਂ ਵੀਡੀਓ ਵੀ ਨਹੀਂ ਪੈਂਦੀ, ਕਿਉਂ ਥੱਕੇ ਅੱਕੇ ਹੁੰਦੇ ਆ, ਰੋਜ਼ ਰੋਜ਼ ਕੰਮ ਬਾਹਲਾ ਹੁੰਦਾ, ਖੱਲਰ ਖੌਰ ਬਹੁਤ ਹੁੰਦਾ ਹੈ। ਤੇ 5-4 ਦਿਨਾਂ ਬਾਅਦ ਵੀਡੀਓ ਪਾਉਣੇ ਆ, ਜਦੋਂ ਕੋਈ ਮਾਲ ਨਵਾਂ ਵਧੀਆ ਨਵਾਂ ਆਉਂਦਾ ਉਹ ਤੁਹਾਨੂੰ ਦੱਸਦੇ ਆ ਜ਼ਰੂਰ ਵੀਰੇ, ਸਾਰੇ ਤੁਹਾਨੂੰ ਸਾਰਾ ਚੀਜ਼ ਦਿਖਾਉਂਦੇ ਆ, ਰੇਟ, ਕੁਆਲਿਟੀ। ਤੇ ਵੀਰੇ ਅਨਪੜ੍ਹ ਜਿਹੇ ਬੰਦੇ ਆ, ਕੋਈ ਬਾਹਲੇ ਪੜ੍ਹੇ ਲਿਖੇ ਵੀ ਹੈ ਨਹੀਂ ਵੀ ਅਸੀਂ ਪਾੜ ਬਾਈ ਮਾਰੀਏ ਵੀ ਆਏ ਇਹ ਨਿਊ ਹੈ ਜੀ, ਇਹ ਫਲਾਨੀ ਹੈ, ਇਹ ਢਿੰਗੜੀ ਹੈ। ਅਸੀਂ ਤਾਂ ਵੀਰੇ ਮੋਟਾ ਮੋਟਾ ਸਮਾਨ ਦੱਸ ਦਿੰਦੇ ਆ। ਅਸੀਂ ਤਾਂ ਤੁਹਾਡਾ 10 ਮਿੰਟਾਂ ਦੇ ਵਿੱਚ ਸਾਰੀ ਕੁਆਲਿਟੀ ਦਿਖਾ ਦਿੰਦੇ ਹਾਂ ਅਸੀਂ। ਉਹ ਕੰਮ ਨਹੀਂ ਹੈ ਵੀ ਇੱਕ ਤੇ ਲਮਕੀ ਜਾਵਾਂਗੇ, ਇੱਕ ਨੂੰ ਦਿਖਾਈ ਜਾਵਾਂਗੇ, ਦਿਖਾਈ ਜਾਵਾਂਗੇ, ਬੰਦੇ ਦਾ ਮਨ ਅੱਕ ਜਾਂਦਾ ਹੈ। ਤੇ ਵੀਰ ਜੀ ਤੁਹਾਡੇ 5-10 ਮਿੰਟ ਲਵਾਂਗੇ, ਨਵਾਂ ਮਾਲ ਆਇਆ ਹੋਇਆ ਵਧੀਆ ਕਾਟਨ ਦਾ, ਤੇ ਆਪਾਂ ਤੁਹਾਨੂੰ ਉਹ ਦਿਖਾਵਾਂਗੇ। ਤੇ ਇਹ ਵੀਰ ਜੀ 5-4 ਮਿੰਟ ਲਵਾਂਗੇ ਤੁਹਾਡੇ। ਤੇ ਆਓ ਆਪਾਂ ਦਿਖਾਉਣੇ ਆ ਮਾਲ ਤੁਹਾਨੂੰ। ਕਾਟਨ ਦਾ ਮਾਲ ਹੈ ਵੀਰ ਜੀ, ਫੁੱਲ ਜ਼ਿੰਮੇਵਾਰੀ ਹੋਊਗੀ ਮਾਲ ਦੀ, ਤੇ ਇਹ 5 ਮੀਟਰ ਦੀ ਕੱਟ ਹੋਊਗੀ, ਆਲ ਓਵਰ ਸੂਟ ਨੇ ਵੀਰ ਜੀ ਇਹ। ਤੇ ਮਾਲ ਪੂਰਾ ਵਧੀਆ ਕੁਆਲਿਟੀ ਦਾ, ਇੱਕ ਨੰਬਰ ਮਾਲ ਹੈ ਇਹ। ਆਹ ਦੇਖੋ ਵੀਰ ਜੀ, ਮਾਲ ਦੇਖੋ, ਫਲਾਵਰ ਦੇਖੋ ਇਹਦੀ ਤੇ ਕੁਆਲਿਟੀ ਚੈੱਕ ਕਰੋ। ਕੁਆਲਿਟੀ ਬਣੀ ਹੋਈ ਵੀਰ ਜੀ, ਆਪਣੀ ਫੁੱਲ ਜ਼ਿੰਮੇਵਾਰੀ ਹੋਊ ਜਿਹੜੀ ਇਹਦੀ ਕੁਆਲਿਟੀ ਹੈ। ਏਕੇ ਟੈਕਸ ਦਾ ਕੱਪੜਾ ਹੈ, ਕਾਟਨ, ਪਿਓਰ ਕਾਟਨ ਹੈ। ਚੈਲੰਜ ਹੈ ਇਸ ਗੱਲ ਤੇ, ਜੇ ਕੋਈ ਇਹਨੂੰ ਕਹੇ ਵੀ ਇਹਦੇ ਚ ਮਿਕਸਿੰਗ ਹੈ, ਫੁੱਲ ਜ਼ਿੰਮੇਵਾਰੀ ਹੈ ਕੱਪੜੇ ਦੀ, ਪਿਓਰ ਹੈ ਜਮਾ। ਆਹ ਦੇਖੋ ਵੀਰ ਜੀ, ਪੂਰਾ ਵਧੀਆ ਕੱਪੜਾ ਇਹ ਕਾਟਨ ਦਾ ਵੀਰ ਜੀ। ਜਿਹਦਾ ਬਰੀਕ ਲੈਣਾ ਵੀਰ ਜੀ ਦਾ ਦੇਖੋ, ਦਾਦੀ ਮਾਮਾ ਵਾਸਤੇ ਵੀ ਹੈਗੇ, ਜਿਹੜੇ ਆਪਣੇ ਵੱਡੀ ਉਮਰ ਦੇ ਬਜ਼ੁਰਗ ਹੁੰਦੇ ਆਪਣੇ, ਉਹਨਾਂ ਵਾਸਤੇ ਬਰੀਕ ਕਲਰ ਹੈ, ਗ੍ਰੇ ਕਲਰ ਦੇ ਵੀ ਹੈਗੇ, ਚਿੱਟੇ ਵੀ ਹੈਗੇ। ਆਹ ਦੇਖੋ ਕਿੰਨੇ ਸੋਹਣੇ ਕੱਪੜੇ ਹੈ ਇਹ। ਆਪਾਂ ਸਪੈਸ਼ਲ ਇੱਕ ਦਿਖਾਇਆ ਆਪਣੀਆਂ ਦਾਦੀ ਮਾਂ ਵਾਸਤੇ, ਵੱਡੀ ਉਮਰ ਦੇ ਵੀ ਲੈਂਦੇ ਨੇਗੇ ਬੱਚੇ ਆਉਂਦੇ ਹੁੰਦੇ ਨੇ। ਆਹ ਦੇਖੋ ਸਾਰੇ ਆਹ ਨਾ ਵੀਰ ਜੀ ਇਹ ਬਰੀਕ ਹੈ, ਆਹ ਦੇਖੋ ਇਹ ਸਾਰੇ ਬਰੀਕ ਆਪਾਂ ਇੱਕ ਲਿਆ ਲੈਸ ਪਵਾਇਆ ਹੋਇਆ। ਉਦੋਂ ਬਾਅਦ ਵੀਰੇ ਦੇਖੋ ਆਹ ਚੀਜ਼ ਦੇਖੋ ਕੁਆਲਿਟੀ, ਆਹ ਦੇਖੋ ਵੀਰ ਜੀ ਪੂਰੀ ਵਧੀਆ ਕੁਆਲਿਟੀ ਹੈ, ਇੱਕ ਨੰਬਰ ਜਮਾ ਸਟੈਂਡਰਡ ਦਾ ਮਾਲ ਹੈ ਇਹ, ਪੂਰੀ ਫੁੱਲ ਜ਼ਿੰਮੇਵਾਰੀ ਹੈ। ਚਾਹੇ ਤਾਂ ਵੀਰ ਜੀ ਏਕੇ ਟੈਕਸ ਦਾ ਲੈ ਲਓ, ਚਾਹੇ ਲੈ ਲਓ ਸ਼ੰਕਰ ਘਰ ਦਾ, ਇਹਦਾ ਰੇਟ ਇੱਕੋ ਹੀ ਹੈ ਵੀਰ ਜੀ। ਦੇਖੋ ਕੁਆਲਿਟੀ ਚੈੱਕ ਕਰੋ ਪਹਿਲਾਂ, ਦੇਖੋ ਵੀਰ ਜੀ ਕਿੰਨੀ ਵਧੀਆ ਕੁਆਲਿਟੀ ਹੈ।
ਕੁਆਲਿਟੀ ਬੰਨਿਓ ਵੀਰ ਜੀ, ਪੂਰੀ ਫੁੱਲ ਜ਼ਿੰਮੇਵਾਰੀ ਹੈ, ਇੱਕ ਨੰਬਰ ਕੁਆਲਿਟੀ ਹੈ ਵੀਰ ਜੀ। ਇਹਦਾ ਚਾਹੇ ਤਾਂ ਸ਼ੰਕਰ ਲੈ ਲਿਓ, ਚਾਹੇ ਜਿਵੇਂ ਆਹ ਦੇਖੋ ਜੀ ਏਕੇ ਟੈਕਸ ਹੈ, ਇਹ ਜਮਾ ਮੁਕਾਬਲਾ ਹੈ ਕੰਪਨੀਆਂ ਦਾ ਆਪਣਾ। ਇਹਦਾ ਰੇਟ ਵੀਰ ਜੀ 500 ਰੁਪਿਆ ਸੂਟ ਦਾ, 5 ਮੀਟਰ ਦੇਵਾਂਗੇ, ਗਜ ਮਾਰ ਕੇ ਦੇਵਾਂਗੇ। ਤੁਸੀਂ ਵੀਡੀਓ ਸੁਣਦੇ ਹੋਵੋਗੇ, ਆਪਣੇ ਵਰਗਾ ਇੱਕ ਪਿੰਡ 'ਚ ਬੈਠੇ ਹਾਂ ਜੀ ਅਸੀਂ, ਇੱਕ ਪਿੰਡ 'ਚ ਬੈਠ ਕੇ ਅਸੀਂ ਬਾਜ਼ਾਰ ਨਾਲੋਂ ਸਸਤਾ ਰੇਟ ਲਾਉਂਦੇ ਜੀ। ਆਪਾਂ ਰੇਟ 500 ਰੁਪਿਆ ਲਾਵਾਂਗੇ ਜੀ ਕਾਟਨ ਦਾ। ਪਿਓਰ ਕਾਟਨ ਹੈ, ਫੁੱਲ ਜ਼ਿੰਮੇਵਾਰੀ ਹੈ, ਜਮਾ ਲਿਖ ਕੇ ਦੇਵਾਂਗੇ ਇਸ ਗੱਲ ਤੇ, ਕੋਈ ਲਾਂਭਾ ਹੋਵੇ ਇਸ ਗੱਲ ਤੇ। ਨੰਬਰ ਦੂਜਾ, ਜਿਹੜੇ ਮੇਰੇ ਵੀਰ ਭਰਾ ਦੁਕਾਨਦਾਰ ਹੈ ਵੀਰੇ, ਰੀਸੇਲਰ ਕੰਮ ਕਰਦੇ ਆ, ਪਿੰਡਾਂ 'ਚ ਬੈਠੇ ਆ ਵੀਰ ਮੇਰੇ, ਮੇਰੇ ਵਰਗੇ, ਤੇ ਉਹਨਾਂ ਨੂੰ ਆਪਾਂ ਲੈਸ ਲਾਵਾਂਗੇ 500 ਰੁਪਿਆ। ਭਾਵੇਂ ਆਪਾਂ ਤੋਂ ਕੱਲਾ ਕੱਲਾ ਸੂਟ ਲੈ ਜਾਓ ਪੜਵਾ ਕੇ ਜੀ, ਕੋਈ 10 ਨਹੀਂ ਦਿੰਦੇ, ਕੋਈ 5 ਨਹੀਂ ਦਿੰਦੇ, ਕੱਲਾ ਕੱਲਾ ਸੂਟ ਲੈ ਜਾਓ, 500 ਰੁਪਿਆ ਰੇਟ ਹੈ, ਫੁੱਲ ਜ਼ਿੰਮੇਵਾਰੀ ਹੈ ਵੀਰ ਜੀ। ਤੇ ਜਿਹੜੇ ਮੇਰੇ ਵੀਰ ਭਰਾ ਦੁਕਾਨਦਾਰ ਆਉਂਦੇ ਆ ਕੋਈ, ਇੱਕ ਵਾਰ ਆਪਣੇ ਨਾਲ ਚੱਲਦਾ ਨੰਬਰ ਚੱਲੀ ਜਾਂਦਾ, ਫੋਨ ਤੇ ਕਨੈਕਟ ਕਰ ਲਓ, ਰੇਟ ਦਾ ਪਤਾ ਕਰ ਲਓ, ਤੁਹਾਨੂੰ ਪਤਾ ਲੱਗ ਜੂ ਵੀ ਕੀ ਗੱਲਬਾਤ ਹੈ। ਕੁਆਲਿਟੀ ਬੰਨਿਓ ਬਾਈ ਜੀ, ਪੂਰੀ ਫੁੱਲ ਜ਼ਿੰਮੇਵਾਰੀ ਇਹਦੀ, ਇਹ ਨਹੀਂ ਹੈ ਵੀ ਤੁਹਾਨੂੰ ਇਹਦਾ ਲਾਂਭਾ ਆਊਗਾ। ਇਹ ਕੁਆਲਿਟੀ ਚੈੱਕ ਕਰੋ ਵੀਰੇ, ਦੇਖੋ ਵੀਰੇ, ਬਾਹਲੀਆਂ ਹੱਥੋਂ ਲੈ ਲੈ ਦਿੱਤੀਆਂ ਇਹ ਵੱਜਦੀਆਂ ਨਹੀਂ, ਅਨਪੜ੍ਹ ਬੰਦੇ ਆ, ਜੱਟੂ ਬੰਦੇ ਆ, ਜੱਟੂ ਕੰਮ ਕਰਦੇ ਆ ਆਪਾਂ ਤਾਂ। ਇੱਕੋ ਗੱਲਬਾਤ ਹੈ ਵੀ ਚੀਜ਼ ਇੱਕ ਨੰਬਰ ਲਓ ਤੇ ਰੇਟ ਦਾ ਪਤਾ ਕਰੋ। ਊਂ ਤਾਂ ਤੁਸੀਂ ਆਮ ਵੀਡੀਓ ਦੇਖਦੇ ਹੋਵੋਗੇ, ਵੀਡੀਓ ਤੁਸੀਂ ਵੀ ਦੇਖਦੇ ਹੋਵੋਗੇ, ਵੀਡੀਓ ਬਹੁਤ ਅੱਜ ਕੱਲ੍ਹ ਟ੍ਰੈਂਡ ਦਾ ਜ਼ਮਾਨਾ ਇਹਦਾ, YouTube ਦਾ ਜ਼ਮਾਨਾ ਹੈ, YouTube ਤੇ ਹਰ ਇੱਕ ਬੰਦਾ ਪਾਉਂਦਾ ਹੈ, ਪਰ ਤੁਸੀਂ ਰੇਟ ਚੈੱਕ ਕਰਿਆ ਕਰੋ, ਕੁਆਲਿਟੀ ਚੈੱਕ ਕਰਿਆ ਕਰੋ ਵੀ ਅਗਲੇ ਦੀ ਕੁਆਲਿਟੀ ਕੀ ਦਿੰਦਾ, ਰੇਟ ਕੀ ਦਿੰਦਾ, ਫੇਰ ਗਾਹਾਂ ਪਤਾ ਲੱਗਦਾ ਅਗਲੇ ਨੂੰ ਕੀ ਗੱਲਬਾਤ ਹੈ। ਆਹ ਦੇਖੋ ਜੀ, ਏਕੇ ਟੈਕਸ ਦਾ, ਏਕੇ ਟੈਕਸ ਤੇ ਸ਼ੰਕਰ ਦੀ ਇੱਕੋ ਕੁਆਲਿਟੀ ਹੈ ਵੀਰ ਜੀ, ਇਹ ਫੁੱਲ ਜ਼ਿੰਮੇਵਾਰ ਆ ਆਪਾਂ ਇਹਦੇ। ਇਹ ਦੇਖੋ ਕੁਆਲਿਟੀ ਦੇਖੋ ਵੀਰ ਜੀ ਕਿੰਨੀ ਵਧੀਆ ਹੈ। BMW ਇਹ ਵੱਜਦਾ ਹੈ ਏਕੇ ਟੈਕਸ ਦਾ। ਕੁਆਲਿਟੀ ਚੈੱਕ ਕਰੋ ਵੀਰ ਜੀ। ਇਹਦਾ ਰੇਟ ਵੀਰ ਜੀ 500 ਰੁਪਿਆ ਲਾਵਾਂਗੇ ਆਪਾਂ ਸੂਟ ਦਾ, 5 ਮੀਟਰ ਦਾ ਕੱਪੜਾ ਮਿਣ ਕੇ ਦੇਵਾਂਗੇ ਗਜ ਨਾਲ। ਕੋਈ 600 ਨਹੀਂ, ਕੋਈ 550 ਨਹੀਂ, ਕੋਈ ਇਹਦਾ 700 ਰੁਪਿਆ ਰੇਟ ਨਹੀਂ, ਇਹਦਾ ਰੇਟ ਆਪਣਾ 500 ਰੁਪਿਆ ਰੇਟ ਹੈ। ਪਿਓਰ ਕਾਟਨ ਹੈ ਜਮਾ। ਆਹ ਦੇਖੋ, ਚੈੱਕ ਕਰੋ, ਦੇਖੋ ਕਿੰਨਾ ਵਧੀਆ ਡਿਜ਼ਾਈਨ, ਦੇਖੋ ਬਈ ਕਿੰਨਾ ਵਧੀਆ, ਦੇਖੋ ਫੁੱਲ ਜ਼ਿੰਮੇਵਾਰੀ ਹੈ। ਏਕੇ ਟੈਕਸ ਦਾ ਮਾਲ ਹੈ ਆਪਣੇ ਕੋਲ ਜ਼ਿਆਦਾਤਰ ਤਾਂ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆਪਣਾ ਇਹਦਾ। ਆਹ ਦੇਖੋ ਵੀਰੇ, ਕੱਲੇ ਕੱਲੇ ਖੋਲ੍ਹਣ ਨੂੰ ਚੈੱਕ ਕਰੋ ਵੀਰੇ, ਦੇਖੋ ਡਿਜ਼ਾਈਨ ਚੈੱਕ ਕਰੋ ਵੀਰੇ, ਦੇਖੋ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ। ਦੇਖੋ ਵੀਰ ਜੀ ਡਿਜ਼ਾਈਨ ਆਪਣੇ, ਆਹ ਦੇਖੋ ਡਿਜ਼ਾਈਨ ਦੇਖੋ ਵੀਰ ਜੀ, ਦੇਖੋ, ਆਹ ਦੇਖੋ ਵੀਰ ਜੀ ਡਿਜ਼ਾਈਨ ਕਿੰਨੇ ਸੋਹਣੇ, ਦੇਖੋ, ਦੇਖੋ ਵੀਰ ਜੀ ਡਿਜ਼ਾਈਨ ਚੈੱਕ ਕਰੋ ਆਪਣੇ। ਆਹ ਦੇਖੋ ਵੀਰੇ ਡਿਜ਼ਾਈਨ, ਇੱਕ ਤੁਹਾਨੂੰ ਆਹ ਖੋਲ੍ਹ ਕੇ ਦਿਖਾਉਣੇ ਵੀਰੇ।
ਬਾਹਲੇ ਐਵੇਂ ਵੀਰੇ ਭਾਡੀਆਂ ਮਾਰੀ ਜਾਂਦੇ ਵੀਡੀਓ ਤੇ, ਅਸੀਂ ਐਂ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਲੈਣ ਦੇਣ ਨੂੰ ਕੱਖ ਨਹੀਂ ਹੁੰਦਾ ਉਹਨਾਂ ਕੋਲੇ। ਇਹ ਆਹ ਦੇਖੋ, ਚੈੱਕ ਕਰੋ ਬਾਈ, ਕੁਆਲਿਟੀ ਚੈੱਕ ਕਰੋ, ਆਪਣਾ ਰੇਟ ਵੀ ਚੈੱਕ ਕਰੋ, ਕੁਆਲਿਟੀ ਵੀ ਚੈੱਕ ਕਰੋ। ਇਹੀ ਕੁਆਲਿਟੀ ਦਾ ਬਾਈ ਜੀ 700 ਰੁਪਿਆ, 650 ਰੁਪਿਆ, 600 ਰੁਪਿਆ ਦਿੰਦੇ ਆ। ਆਪਾਂ ਵੀਰ ਜੀ 500 ਰੁਪਿਆ ਦਿੰਦੇ ਆ। ਦੁਕਾਨਦਾਰ ਨੂੰ ਲੈਸ ਲਾਵਾਂਗੇ, ਬਿਲਕੁਲ ਲੈਸ ਲਾਵਾਂਗੇ। ਦੁਕਾਨਦਾਰ ਵੀ ਦੇ ਫੋਨ ਕਰਕੇ ਆਵੇ ਆਪਣੇ ਕੋਲੇ, ਉਹਨੂੰ ਲੈਸ ਲਾਵਾਂਗੇ ਬਿਲਕੁਲ। ਦੇਖੋ ਵੀਰ ਜੀ, ਆਹ ਦੇਖੋ, ਇੱਕ ਕੁਆਲਿਟੀ ਹੋਰ ਦਿਖਾਉਣਾ ਤੁਹਾਨੂੰ। ਕਿੰਨਾ ਸੋਹਣਾ ਕੱਪੜਾ ਵੀਰੇ, ਦੇਖੋ, ਪਿਓਰ ਕਾਟਨ ਹੈ ਵੀਰੇ। ਜੇ ਕਿਸੇ ਨੇ, ਆਹ ਦੇਖੋ, ਆਹ ਰੰਗ ਦੇਖੋ, ਕਿੰਨਾ ਸੋਹਣਾ ਰੰਗ ਹੈ। ਆਹ ਦੇਖੋ ਵੀਰ ਜੀ, ਰੰਗ ਦੇਖੋ ਇਹਦਾ, ਪੂਰੀ ਵਧੀਆ ਕੁਆਲਿਟੀ ਹੈ ਵੀਰੇ, ਦੇਖੋ। ਇੱਕ ਚੈਲੰਜ ਹੈ ਵੀਰ ਜੀ, ਆਪਣੇ ਨਾਲ ਦਾ ਕੋਈ ਰੇਟ ਦੇ ਨਹੀਂ ਸਕਦਾ, ਜ਼ਿੰਮੇਵਾਰ ਆ। ਇੱਕ ਪਿੰਡ 'ਚ ਬੈਠੇ ਹਾਂ ਆਪਾਂ, ਪਿੰਡ 'ਚ ਬਹਿ ਕੇ ਆਪਾਂ ਰੇਟ ਦੇਈ ਜਾਂਦੇ ਹਾਂ ਵੀਰ ਜੀ ਇਹ ਆਪਾਂ ਇਹਨਾਂ ਨੂੰ। ਚੈੱਕ ਕਰੋ ਵੀਰ ਜੀ, ਡਿਜ਼ਾਈਨ ਚੈੱਕ ਕਰੋ ਆਪਣੇ, ਡਿਜ਼ਾਈਨ ਵੀ ਦੇਖੋ, ਮਿਲਾਓ ਆਪਣੇ ਦੂਜਿਆਂ ਨਾਲ ਤੇ ਰੇਟ ਵੀ ਮਿਲਾਓ ਦੂਜਿਆਂ ਨਾਲ ਵੀ ਰੇਟ ਕੀ ਦਿੰਦੇ ਨੇ ਇਹ ਤੇ ਤੁਸੀਂ ਉਹਨਾਂ ਦੇ ਉਹ ਕੀ ਦਿੰਦੇ ਆ। ਆਪਾਂ ਤਾਂ ਚੈਲੰਜ ਇਹ ਕਰ ਰਹੇ ਹਾਂ ਵੀਰ ਜੀ, ਇੱਕ ਡਿਜ਼ਾਈਨ ਜ਼ਰੂਰ ਮਿਲਾਓ, ਜਦੋਂ ਵੀਡੀਓ ਦੇਖੋ ਡਿਜ਼ਾਈਨ ਵੀ ਚੈੱਕ ਕਰੋ ਤੇ ਰੇਟ ਵੀ ਚੈੱਕ ਕਰੋ, ਕੁਆਲਿਟੀ ਚੈੱਕ ਕਰੋ ਵੀ ਅਗਲਾ ਕੀ ਦਿੰਦਾ ਤੁਹਾਨੂੰ, ਤੇ ਰੇਟ ਵੀ ਚੈੱਕ ਕਰੋ ਵੀ ਰੇਟ ਤੁਹਾਨੂੰ ਕੀ ਦਿੰਦਾ ਅਗਲਾ। ਇਹ ਨਾ ਦੇਖੋ ਵੀ ਜਿਹੜਾ ਬਾਹਲੀਆਂ ਗੱਲਾਂ ਬਾਤਾਂ ਮਾਰੀ ਜਾਂਦਾ ਖਮਣੀ, ਉਹਦਾ ਕੱਪੜਾ ਬਾਹਲਾ ਚੰਗਾ ਹੋਊ, ਇਹ ਨਹੀਂ ਹੈ। ਆਪਾਂ ਤਾਂ ਅਨਪੜ੍ਹ ਬੰਦੇ ਆ ਵੀਰੇ, ਜ਼ਿਮੀਂਦਾਰ ਆ, ਜ਼ਿਮੀਂਦਾਰ ਦਬਕੇ ਉੱਠੇ ਹੋਏ ਆ। ਕੋਈ ਬਾਹਲੇ ਆਪਾਂ ਸੀਨੀਅਰ ਨਹੀਂ ਹੈਗੇ ਵੀ ਆਪਾਂ ਬਾਹਲੇ ਸੀਨੀਅਰ ਆ ਕੱਪੜੇ ਦੇ, ਪਰ ਇੰਨੇ ਕੁ ਸੀਨੀਅਰ ਜ਼ਰੂਰ ਆ ਵੀ ਆਪਾਂ ਜ਼ਿੰਮੇਵਾਰ ਆ, ਰੇਟ ਦੀ ਫੁੱਲ ਜ਼ਿੰਮੇਵਾਰੀ ਦਿੰਦੇ ਆ। ਰੇਟ ਬੰਨੀਓਂ ਆਪਣੀ ਕੋਈ ਉਹ ਨਹੀਂ ਕਰ ਸਕਦਾ, ਆਪਣੇ ਨਾਲ ਦਾ ਰੇਟ ਨਹੀਂ ਕੋਈ ਦੇ ਸਕਦਾ। ਇੱਕ ਪਿੰਡ 'ਚ ਬੈਠੇ ਆ, ਪਿੰਡ 'ਚ ਬਹਿ ਕੇ ਸ਼ਹਿਰ ਨਾਲ ਦਾ ਰੇਟ ਦਿੰਦੇ ਆ। ਕਰੋ ਬਾਈ, ਚੈੱਕ ਕਰੋ ਕੱਪੜਾ, ਦੇਖੋ ਬਾਈ ਕੱਪੜਾ, ਖੋਏ ਵਰਗਾ ਕੱਪੜਾ ਬਾਈ ਜੀ, ਜਮਾਂ ਮੁਲਾਇਮ, ਫੁੱਲ ਜ਼ਿੰਮੇਵਾਰੀ ਹੈ। ਪੱਕੇ ਰੰਗ ਨੇ ਵੀਰੇ ਜਮਾਂ, ਕੋਈ ਰੰਗ ਦੀ ਫੇਡ ਹੋ ਜੂ ਵੀ ਰੰਗ ਫੇਡ ਹੋ ਜੂ ਜਾਂ ਐਂ ਫਲਾਨਾ, ਕੁਛ ਨਹੀਂ ਹੁੰਦਾ, ਫੁੱਲ ਜ਼ਿੰਮੇਵਾਰ ਆ। ਦੇਖੋ ਵੀਰੇ ਡਿਜ਼ਾਈਨ ਦੇਖੋ, ਡਿਜ਼ਾਈਨ ਚੈੱਕ ਕਰੋ। ਆਹ ਵੀ ਡਿਜ਼ਾਈਨ ਖੋਲ੍ਹ ਕੇ ਦਿਖਾ। ਆਹ ਦੇਖੋ ਵੀਰੇ, ਡਿਜ਼ਾਈਨ ਚੈੱਕ ਕਰੋ, ਦੇਖੋ, ਦੇਖੋ ਵੀਰੇ, ਡਿਜ਼ਾਈਨ ਚੈੱਕ ਕਰੋ। ਆਹ ਵੀ ਚੈੱਕ ਕਰ ਲਓ ਵੀਰ ਜੀ, ਮੋਰ ਸ਼ੰਕਰ ਦਾ ਮਾਲ ਹੈ ਇਹ। ਮਾਲ ਵੀ ਚੈੱਕ ਕਰੋ, ਸਾਡਾ ਰੇਟ ਵੀ ਚੈੱਕ ਕਰੋ ਵੀ ਰੇਟ ਅਸੀਂ ਕੀ ਲਾਉਂਦੇ ਆ। ਆਪਣਾ ਏਕੇ ਟੈਕਸ ਤੇ ਸ਼ੰਕਰ ਇੱਕੋ ਕੁਆਲਿਟੀ ਹੈ। ਆਪਣਾ ਰੇਟ ਵੀਰ ਜੀ 500 ਰੁਪਿਆ ਰੇਟ ਹੈ, ਫੁੱਲ ਜ਼ਿੰਮੇਵਾਰ ਆ ਆਪਾਂ ਰੇਟ ਦੇ। 5 ਮੀਟਰ ਕੱਪੜਾ ਦੇਵਾਂਗੇ, ਆਲ ਓਵਰ ਕੱਪੜਾ ਗਜ ਮਾਰ ਕੇ ਦੇਵਾਂਗੇ। ਕੁਆਲਿਟੀ ਚੈੱਕ ਕਰੋ ਤੇ ਡਿਜ਼ਾਈਨ ਚੈੱਕ ਕਰੋ। ਏਕੇ ਟੈਕਸ ਦਾ ਕੱਪੜਾ, ਤੇ ਸੰਕਰ ਦਾ ਕੱਪੜਾ। ਆਹ ਦੇਖੋ ਵੀਰ ਜੀ, ਚੈੱਕ ਕਰੋ, ਆਹ ਚੈੱਕ ਕਰ ਲਓ, ਉਹੀ ਕੱਪੜਾ, ਇੱਕ ਨੰਬਰ ਕੱਪੜਾ ਹੈ। ਆਮ ਬਾਜ਼ਾਰ ਦੇ ਵਿੱਚ ਵੀਰ ਜੀ 650 ਰੁਪਿਆ ਬੋਲਦੇ, 600 ਰੁਪਿਆ ਇਹਦਾ, ਤੇ ਆਪਾਂ ਲਾਉਣੇ 500 ਰੁਪਿਆ ਰੇਟ ਇਹਦਾ। ਇੱਕ ਵੀਰ ਜੀ ਕੁਆਲਿਟੀ ਆਪਣੇ ਕੋਲ ਡਿਜੀਟਲ ਪ੍ਰਿੰਟ ਆਇਆ, ਆਪਣੇ ਕੋਲੇ ਆਹ ਪ੍ਰਿੰਟ ਹੈ। ਰੇਟ ਇੱਕੋ ਹੀ ਹੈ ਵੀਰ ਜੀ, ਰੇਟ ਇਹਦੇ ਨਾਲ ਦਾ ਉਹੀ ਹੈ, ਤਮੰਨਾ ਕੰਪਨੀ ਦਾ ਵੀਰ ਜੀ। ਇਹ ਤਮੰਨਾ ਕੰਪਨੀ ਵੀ ਬਹੁਤ ਸੋਹਣੀ ਦਿੰਦੇ ਆ ਡੀਲਿੰਗ ਆਪਾਂ ਨੂੰ। ਚੈੱਕ ਕਰੋ ਵੀਰ ਜੀ, ਡਿਜ਼ਾਈਨ ਚੈੱਕ ਕਰੋ, ਕਿੰਨਾ ਸੋਹਣਾ ਡਿਜ਼ਾਈਨ ਹੈ ਬਾਈ ਜੀ। ਦੇਖੋ ਬਾਈ ਜੀ, ਦੇਖ ਕੇ ਭੁੱਖ ਲਹਿੰਦੀ ਆ, ਇੰਨਾ ਸੋਹਣਾ ਡਿਜ਼ਾਈਨ ਹੈ। ਗ੍ਰੀਨ, ਆਹ ਗ੍ਰੇ ਕਲਰ ਜਿਹਾ ਬਹੁਤ ਸੋਹਣਾ ਲੱਗਦਾ। ਇਹਦੇ ਵਿੱਚ ਵੀਰ ਜੀ ਦੇਖੋ, ਆਹ ਦੇਖੋ, ਦੇਖੋ ਵੀਰ ਜੀ, ਇਹਦੇ ਚ ਡਿਜ਼ਾਈਨ ਚੈੱਕ ਕਰੋ। ਦੇਖੋ ਵੀਰ ਜੀ, ਡਿਜ਼ਾਈਨ ਚੈੱਕ ਕਰੋ। ਇਹ ਵੀਰ ਜੀ ਤਮੰਨਾ ਕੰਪਨੀ ਦਾ ਹੈ। ਰੇਟ ਉਹੀ 500 ਰੁਪਿਆ ਰੇਟ ਹੈ। ਜਿਹੜਾ ਮੇਰਾ ਵੀਰ ਭਰਾ ਰੀਸੇਲਰ ਦਾ ਕੰਮ ਕਰਦਾ, ਕੋਈ ਪਿੰਡ 'ਚ ਬੈਠਾ, ਉਹ ਵੀਰ ਜੀ ਸਾਡੇ ਨਾਲ ਜ਼ਰੂਰ ਕਨੈਕਟ ਕਰਿਓ। ਇਹ ਨਾ ਸੋਚਿਓ ਵੀ ਆਪਾਂ ਪਿੰਡ 'ਚ ਬੈਠਾ ਖਮਣੀ ਵੀ ਉਹ ਕੀ ਕਰੂਗਾ, ਪਿੰਡ 'ਚ ਬੈਠਾ ਦੇਊ ਖਮਣੀ, ਨਹੀਂ ਦੇਊਗਾ। ਪਿੰਡ 'ਚ ਇਹ ਨਾ ਸੋਚੋ, ਆਪਣੇ ਕੋਲੇ ਜਿੰਨਾ ਅਗਲੇ ਦੀ ਲੋੜ ਹੈ ਓਨਾ ਮਾਲ ਚੱਕ ਸਕਦਾ। ਆਪਣੇ ਕੋਲ ਹੋਲਸੇਲ ਦਾ ਕੰਮ ਕਰਦੇ ਆ ਵੀਰ ਜੀ ਆਪਾਂ, ਆਪਣੇ ਕੋਲ ਹੋਲਸੇਲ ਦਾ ਕੰਮ ਹੈ। ਇਹ ਤਮੰਨਾ ਕੰਪਨੀ ਦਾ ਵੀਰ ਜੀ, ਇਹਦਾ ਡਿਜ਼ਾਈਨ ਚੈੱਕ ਕਰ ਲਓ ਵੀਰ ਜੀ। ਆਹ ਸੀ ਡਿਜ਼ਾਈਨ, ਦੇਖੋ ਵੀਰ ਜੀ ਡਿਜ਼ਾਈਨ, ਆਹ ਚੈੱਕ ਕਰੋ ਵੀਰ ਜੀ ਡਿਜ਼ਾਈਨ, ਦੇਖੋ ਡਿਜ਼ਾਈਨ ਚੈੱਕ ਕਰੋ ਵੀਰ ਜੀ। ਇੱਕ ਤੁਹਾਨੂੰ ਆਹ ਦਿਖਾਉਣਾ ਵੀਰ ਜੀ, ਆਹ ਸੀ। ਇੱਕ ਦੇਖੋ, ਆਹ ਦੇਖੋ ਵੀਰ ਜੀ, ਇਹ ਵੀ ਤਮੰਨਾ ਕੰਪਨੀ ਦੀ ਹੈ। ਦੇਖੋ, ਜ਼ੂਮ ਕਰ ਲਗਾ। ਹਾਂ, ਹਾਂ, ਹਾਂ। ਕਰੋ ਚੈੱਕ ਵੀਰ ਜੀ, ਦੇਖੋ ਹੁਣ ਪਤਾ ਲੱਗਦਾ ਵੀਰ ਜੀ, ਦੇਖੋ ਕਿੰਨਾ ਸੋਹਣਾ ਕੱਪੜਾ ਵੀਰ ਜੀ, ਖੋਏ ਵਰਗਾ, ਮਲਾਈ ਵਰਗਾ ਕੱਪੜਾ ਇਹ। ਤੇ ਆਹ ਚੈੱਕ ਕਰੋ ਵੀਰ ਜੀ ਡਿਜ਼ਾਈਨ, ਤਮੰਨਾ ਕੰਪਨੀ ਦਾ ਵੀਰ ਜੀ, ਰੋਟੀ ਵਰਗਾ ਕੱਪੜਾ ਪਿਆ ਇਹ ਜਿਹਾ ਜਿਵੇਂ ਕਲੜਾ। ਦੇਖੋ, ਕਰੋ ਚੈੱਕ ਵੀਰ ਜੀ। ਰੇਟ ਵੀਰ ਜੀ ਇਹਦਾ 500 ਰੁਪਿਆ ਰੇਟ ਹੈ ਵੀਰ ਜੀ, 500, 500 ਰੇਟ ਹੈ। 5 ਮੀਟਰ ਕੱਪੜਾ, ਆਲ ਓਵਰ ਕੱਪੜਾ ਦੇਵਾਂਗੇ, ਫੁੱਲ ਜ਼ਿੰਮੇਵਾਰੀ ਹੈ। ਆਹ ਦੇਖੋ ਵੀਰ ਜੀ ਕੱਪੜੇ, ਆਹ ਰੰਗ ਦੇਖੋ, ਚੈੱਕ ਕਰੋ ਵੀਰ ਜੀ ਰੰਗ, ਚੈੱਕ ਕਰੋ ਵੀਰ ਜੀ ਰੰਗ। ਆਹ ਦੇਖੋ ਵੀਰ ਜੀ। ਆਪਾਂ ਤਾਂ ਵੀਰੇ ਇੱਕ ਗੱਲ ਜਾਣਦੇ ਆਂ ਵੀ ਜਦੋਂ ਵੀ ਕੋਈ ਬੰਦਾ ਆਉਂਦਾ ਹੈ, ਵੀਡੀਓ ਦੇਖ ਕੇ ਆਓ, ਜਿੱਥੋਂ ਉਹਨੂੰ ਸਸਤਾ ਲੱਗਦਾ ਉੱਥੋਂ ਲਓ, ਪਰ ਅਸੀਂ ਚੈਲੰਜ ਦਿੰਦੇ ਹਾਂ ਇਸ ਗੱਲ ਤੇ ਵੀਰ ਜੀ, ਸਾਡੇ ਨਾਲ ਕਰੋ ਆ ਕੇ ਇੱਕ ਵਾਰੀ ਜ਼ਰੂਰ ਆ ਕੇ ਚੈੱਕ ਕਰੋ, ਕੁਆਲਿਟੀ ਚੈੱਕ ਕਰੋ ਤੇ ਰੇਟ ਚੈੱਕ ਕਰੋ, ਫਿਰ ਪਤਾ ਲੱਗਦਾ ਹੈ। ਵੀਡੀਓ ਤਾਂ ਹਰ ਇੱਕ ਬੰਦਾ ਹੀ ਪਾਈ ਜਾਂਦਾ ਵੀਡੀਓ ਦਾ, ਵੀਡੀਓ ਦੀ ਕੀ ਗੱਲ ਹੈ ਜੀ। ਵੀਡੀਓ ਪਾਉਣ ਵੇਲੇ ਕੁਝ ਹੋਰ ਹੁੰਦਾ ਬਾਈ ਜੀ, ਜਦੋਂ ਅਗਲਾ ਦੁਕਾਨ ਤੇ ਵਗ ਜਾਂਦਾ ਉਦੋਂ ਕੁਝ ਹੋਰ ਬਣ ਜਾਂਦਾ। ਉਹ ਕੰਮ ਸਾਡਾ ਹੈ ਨਹੀਂ ਵੀਰ ਜੀ। ਦੇਖੋ ਵੀ, ਚੈੱਕ ਕਰੋ, ਇੱਕ ਨੰਬਰ ਕੱਪੜਾ ਹੈ ਵੀਰ ਜੀ, ਇਹ ਤਮੰਨਾ ਕੰਪਨੀ ਦਾ ਕੱਪੜਾ ਇਹ।
ਫਿਰ ਵੀਰ ਜੀ ਤੁਹਾਨੂੰ ਆਪਾਂ ਦਿਖਾਉਣੇ ਵੀਰ ਜੀ, ਕਾਟਨ ਆਈ ਹੈ, ਏਕੇ ਟੈਕਸ ਦਾ ਮਾਲ ਆਪਣੇ ਕੋਲੇ। ਇਹ ਮੈਚਿੰਗ ਵੀ ਹੈ, ਆਲ ਓਵਰ ਵੀ ਹੈ ਵੀਰੇ। ਕੱਪੜੇ ਦੀ ਬਾਈ ਜੀ ਫੁੱਲ ਪੂਰੀ ਤਸੱਲੀ ਹੈ ਜਮਾ ਜੱਚ ਕੇ ਵੀਰ ਜੀ, ਜਿਵੇਂ ਕਹੋ। ਆਹ ਦੇਖੋ, ਏਕੇ ਟੈਕਸ ਦਾ ਮਾਲ ਹੈ ਜੀ, ਚੈੱਕ ਕਰ ਲਓ। ਏਕੇ ਟੈਕਸ ਦਾ, ਤਮੰਨਾ ਦਾ ਤੇ ਆਪਾਂ ਸ਼ੰਕਰ ਦਾ, ਤਿੰਨ ਚਾਰ ਘਰਾਂ ਦਾ ਮਾਲ ਰੱਖਦੇ ਹਾਂ ਵੀਰ ਜੀ। ਕੁਆਲਿਟੀ ਚੈੱਕ ਕਰੋ ਜੀ, ਇਹ ਦੇਖੋ ਵੀਰੇ। ਬਾਈ ਜੀ, ਜਮਾ ਇੱਕ ਨੰਬਰ ਕੁਆਲਿਟੀ ਹੈ, ਜਮਾ ਸਿਉਣੇ ਦਾ ਸਿਉਣਾ ਹੈ ਜਮਾ ਇਹ ਚੀਜ਼ ਕੁਆਲਿਟੀ। ਸੂਟ ਦਾ ਵਜਨ ਹੀ ਸਾਰਾ 150 ਗ੍ਰਾਮ ਆਉਂਦਾ ਵੀਰ ਜੀ, ਇਹੋ ਜਿਹੀ ਕੁਆਲਿਟੀ ਹੈ, ਇੱਕ ਨੰਬਰ ਜਮਾ। ਕੁਆਲਿਟੀ ਚੈੱਕ ਕਰੋ ਵੀਰੇ, ਦੇਖੋ ਕੁਆਲਿਟੀ। ਏਕੇ ਟੈਕਸ ਦਾ ਮਾਲ ਹੈ ਵੀਰ ਜੀ ਇਹ। ਇਹ ਪਿਓਰ ਕਾਟਨ ਹੈ ਵੀਰ ਜੀ। ਇਹਦਾ ਰੇਟ ਵੀਰ ਜੀ 700 ਰੁਪਿਆ ਰੇਟ ਹੈ। ਦੁਕਾਨਦਾਰ ਨੂੰ ਵੀਰ ਜੀ ਲੈਸ ਲਾਵਾਂਗੇ ਆਪਾਂ ਪੂਰੀ ਜੱਚ ਕੇ ਜਮਾ। ਆਹ ਦੇਖੋ, ਚੈੱਕ ਕਰੋ ਕੁਆਲਿਟੀ, ਦੇਖੋ ਰੰਗ ਦੇਖੋ ਇਹਦਾ ਤੇ ਕਲਰ ਦੇਖੋ। ਏਕੇ ਟੈਕਸ ਦਾ ਮਾਲ ਹੈ ਵੀਰ ਜੀ ਇਹ। ਇਸ ਨੂੰ ਆਲ ਓਵਰ ਦਿਖਾਈ ਜਾਂਦੇ ਵੀਰ ਜੀ, ਆਲ ਓਵਰ ਕੱਪੜਾ ਇਹ ਦੇਖੋ, ਚੈੱਕ ਕਰੋ, ਕਰੋ ਚੈੱਕ, ਦੇਖੋ ਕੁਆਲਿਟੀ ਚੈੱਕ ਕਰੋ ਵੀਰ ਜੀ। ਇਹ ਏਕੇ ਟੈਕਸ ਦਾ ਕੱਪੜਾ ਹੈ ਵੀਰ ਜੀ, ਫੁੱਲ ਪੂਰੀ ਫੁੱਲ ਜ਼ਿੰਮੇਵਾਰੀ ਹੈ। ਇਹ 700 ਰੁਪਿਆ ਰੇਟ ਹੈ ਵੀਰ ਜੀ। ਮੌਕੇ ਤੇ ਕੋਈ ਮਾੜੀ ਮੋਟੀ ਵਾਧ ਘਾਟ ਹੋ ਜਾਂਦੀ ਹੈ, ਕੋਈ ਗੱਲ ਨਹੀਂ ਵੀਰ ਜੀ, ਆਇਓ ਜ਼ਰੂਰ, ਕੇਰਾਂ ਚੈੱਕ ਕਰੋ ਮਾਲ ਨੂੰ, ਫਿਰ ਪਤਾ ਲੱਗਦਾ ਹੈ। ਆਪਾਂ ਛਿੱਲਣੀ ਪੱਟਣੀ ਵੀਰ ਜੀ, ਆਪਾਂ ਅਗਲੇ ਨੂੰ ਮਾਲ ਦੇਣਾ, ਕੁਆਲਿਟੀ ਦੇਣੀ। ਆਹ ਦੇਖੋ ਵੀਰ ਜੀ ਮੈਚਿੰਗ ਆ, ਆਹ ਸੂਟ ਮੈਚਿੰਗ ਹੈ। ਪਹਿਲਾਂ ਤੁਹਾਨੂੰ ਆਲ ਓਵਰ ਦਿਖਾਇਆ ਸੀ, ਆਹ ਮੈਚਿੰਗ ਹੈ ਵੀਰ ਜੀ। ਦੇਖੋ, ਆਪਾਂ ਵੀਰ ਜੀ ਕੁਆਲਿਟੀ ਦੇਣੀ, ਚੈੱਕ ਕਰੋ। ਦੇਖੋ ਵੀਰੇ, ਇਹ ਮੈਚਿੰਗ ਸੂਟ ਹੈ ਵੀਰ ਜੀ, ਇਹ ਪੂਰਾ 2.5-2.5 ਮੀਟਰ ਦੀ ਕੱਟ ਦੇਵਾਂਗੇ ਵੀਰ ਜੀ, ਪੂਰੀ ਫੁੱਲ ਜ਼ਿੰਮੇਵਾਰੀ ਹੈ ਜਮਾ। ਏਕੇ ਟੈਕਸ ਦਾ ਮਾਲ ਹੈ, ਇੱਕ ਨੰਬਰ ਕੁਆਲਿਟੀ ਹੈ। ਇੱਕ ਵੀਰ ਜੀ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਸ਼ੇਅਰ ਵੀ ਕਰਿਆ ਕਰੋ ਵੀਰ ਬਣ ਕੇ। ਤੁਹਾਡੀ ਸ਼ੇਅਰ ਦੀ ਥੋੜ੍ਹੀ ਜਿਹੀ ਉਹ ਹੈ ਵੀਰ ਜੀ, ਥੋੜ੍ਹੀ ਮਾਟੀ ਸ਼ੇਅਰ ਕਰ ਦਿਆ ਕਰੋ, ਉਂਗਲੀ ਨੱਪਣੀ ਨੱਪ ਦਿਆ ਕਰੋ ਵੀਰ ਬਣ ਕੇ ਕਰਾਂ, ਕਿਸੇ ਦਾ ਫਾਇਦਾ ਹੋ ਜੂ, ਕਿਉਂਕਿ ਅੱਜ ਕੱਲ੍ਹ ਲੁੱਟ ਬਹੁਤ ਹੋਈ ਜਾਂਦੀ ਹੈ। ਇੱਕ ਕੰਧ ਹੀ ਸਾਂਝੀ ਹੁੰਦੀ ਹੈ, ਕੰਧ ਸਾਂਝੀ ਤੇ ਕੁਛ ਹੋਰ ਹੋਈ ਜਾਂਦਾ ਹੈ ਤੇ ਦੋ ਦੋ ਕਰਮਾਂ ਉਧਰ ਹੋ ਜਾ, ਉਹ ਕੁਛ ਹੋਰ ਦੇਈ ਜਾਂਦਾ ਹੁੰਦਾ ਹੈ। ਤਸੱਲੀ ਕਰਕੇ ਕੱਪੜਾ ਲਿਆ ਕਰੋ। ਖੜ ਜਾ ਲਖਿੰਦਰ ਜਾ। ਚੈੱਕ ਕਰੋ ਬਾਈ ਜੀ, ਕੁਆਲਿਟੀ ਚੈੱਕ ਕਰੋ ਵੀਰ ਜੀ। ਦੇਖੋ ਮੈਚਿੰਗ ਦੇਖੋ, ਦੇਖੋ ਕਿੰਨਾ ਵਧੀਆ ਸੋਹਣਾ ਕੱਪੜਾ, ਕਿੰਨਾ ਵਧੀਆ ਮੈਚਿੰਗ ਕੱਪੜਾ ਵੀਰ ਜੀ, ਦੇਖੋ।
ਆਹ ਚੈੱਕ ਕਰੋ ਵੀਰ ਜੀ, ਮਾਲ ਆਪਣੇ ਕੋਲੇ ਵੀਰ ਜੀ ਹੋਲਸੇਲ ਦਾ ਕੰਮ ਹੈ, ਕੋਈ ਇੱਕ ਦੋ ਨਹੀਂ ਹੈ ਵੀ ਇੱਕ ਦੋ ਮਾਲ ਹੋਵੇ, ਜਿੰਨਾ ਮਰਜ਼ੀ ਲੈ ਲਓ, ਮਾਲ ਆਪਣੇ ਕੋਲੇ ਪੂਰਾ ਫੁੱਲ ਹੈ ਜਮਾ। ਆਹ ਤੁਹਾਨੂੰ ਇੱਕ ਆਲ ਓਵਰ ਕੱਪੜਾ ਹੋਰ ਦਿਖਾਉਣਾ ਹੈ। ਇੱਕ ਡਿਜ਼ਾਈਨ ਆਪਣੇ ਕੋਲੇ ਆਲ ਓਵਰ ਹੋਰ ਹੈ। ਆਲ ਓਵਰ ਤੇ ਡਿਜ਼ਾਈਨ ਆਪਣੇ ਕੋਲੇ ਬਹੁਤ ਪਏ ਹੈ, ਮੈਚਿੰਗ ਦੇ ਡਿਜ਼ਾਈਨ ਆਪਣੇ ਕੋਲੇ ਬਹੁਤ ਪਏ। ਉਧਰ ਮਾੜਾ ਖੂੰਜੇ 'ਚ ਮਾਰ ਕੇ ਦਿਖਾਈਂ ਜ਼ੂਮ ਕਰਕੇ। ਆਹ ਪਿਆ ਵੀਰ ਜੀ, ਆਲ ਓਵਰ ਵੀ ਪਿਆ ਹੈ, ਮੈਚਿੰਗ ਵੀ ਪਿਆ, ਬਹੁਤ ਜ਼ਿਆਦਾ ਮਾਲ ਪਿਆ ਆਪਣੇ ਕੋਲੇ। ਇੱਕ ਵੀਰ ਜੀ ਤੁਹਾਨੂੰ ਆਪਾਂ ਕੁਆਲਿਟੀ ਹੋਰ ਦਿਖਾਉਣੇ ਆ। 300 ਤੇ 25 ਰੁਪਏ ਦਾ ਰੇਟ ਹੈ ਵੀਰ ਜੀ। ਏਕੇ ਟੈਕਸ ਦਾ ਮਾਲ ਹੈ, ਜਮਾ ਖੋਏ ਮਲਾਈ ਵਰਗਾ ਮਾਲ ਹੈ ਵੀਰ ਜੀ। ਧਿਆਨ ਦਿਓ, ਆਪਣੇ ਜਿਹੜੇ ਆਮ ਘਰਾਂ 'ਚ ਬੁੜੀਆਂ ਪਾਉਂਦੀਆਂ ਮਾਲ ਦੇਖੋ, ਕੁਆਲਿਟੀ ਚੈੱਕ ਕਰੋ ਵੀਰੇ। 325 ਰੁਪਿਆ ਰੇਟ ਹੈ ਵੀਰ ਜੀ, ਏਕੇ ਟੈਕਸ ਦਾ ਮਾਲ ਕਾਟਨ ਕੋਈ ਦੇ ਨਹੀਂ ਸਕਦਾ ਵੀਰ ਜੀ, ਆਪਾਂ ਦਿੰਦੇ ਹਾਂ 325 ਰੁਪਏ। ਇਹ ਚੈੱਕ ਕਰੋ, ਕੁਆਲਿਟੀ ਚੈੱਕ ਕਰੋ ਬਾਈ ਜੀ, ਕੰਚ ਵਰਗਾ ਕੱਪੜਾ ਹੈ ਵੀਰ ਜੀ ਇਹ। ਤੇ ਦੁਕਾਨਦਾਰ ਮੇਰੇ ਵੀਰ ਭਰਾਵਾਂ ਨੂੰ ਲਾਉਂਦੇ ਆ ਰਿਆਇਤ ਅਸੀਂ, ਫੋਨ ਤੇ ਗੱਲ ਕਰ ਲਓ ਸਾਡੇ ਨਾਲ। ਇਹ ਚੈੱਕ ਕਰੋ ਵੀਰ ਜੀ, ਏਕੇ ਟੈਕਸ ਚੈੱਕ ਕਰੋ। ਆਹ ਪਿਆ ਏਕੇ ਟੈਕਸ ਦਾ ਕੱਪੜਾ ਹੈ, ਗਿੱਠ ਗਿੱਠ ਤੇ ਮੋਹਰ ਹੈਗੀ, ਫੁੱਲ ਜ਼ਿੰਮੇਵਾਰੀ ਹੈ, ਕੋਈ ਚੈਲੰਜ ਹੈ ਜੇ ਕੋਈ ਇਹ ਗੱਲ ਕਹਿ ਦੇ ਵੀ ਇਹ ਡੁਪਲੀਕੇਸੀ ਹੈ। ਕਰੋ ਚੈੱਕ ਵੀਰੇ, ਕੁਆਲਿਟੀ ਚੈੱਕ ਕਰੋ। 325 ਰੁਪਏ ਚੈਲੰਜ ਹੈ ਬਾਈ, 325 ਰੁਪਏ ਕੋਈ ਦਿੰਦਾ ਨਹੀਂ, ਕਾਟਨ ਦਾ ਮਾਲ ਹੈ ਵੀਰ ਜੀ। ਆਹ ਕਰੋ ਚੈੱਕ ਵੀਰ ਜੀ, ਡਿਜ਼ਾਈਨ ਚੈੱਕ ਕਰੋ, ਆਹ ਦੇਖੋ, ਦੇਖੋ ਡਿਜ਼ਾਈਨ ਦੇਖੋ, ਆਹ ਚੈੱਕ ਕਰੋ ਵੀਰ ਜੀ ਡਿਜ਼ਾਈਨ। ਆਹ ਪਿਆ ਵੀਰ ਜੀ ਮਾਲ। ਇੱਕ ਮੇਰੇ ਵੀਰ ਭਰਾ ਨੂੰ ਹੋਰ ਮੈਂ ਬੇਨਤੀ ਕਰਦਾ ਵੀ ਆਪਣਾ ਕੰਮ ਹੋਲਸੇਲ ਦਾ ਕੰਮ ਹੈ ਜੀ, ਜਿੰਨਾ ਮਰਜ਼ੀ ਮਾਲ ਲੈ ਲਓ। ਇਹ ਨਹੀਂ ਹੈ ਵੀ ਆਪਾਂ ਇੱਥੇ ਇੱਥੇ, ਆਪਣੇ ਕੋਲ ਗੋਡਾਊਨ 'ਚ ਮਾਲ ਬਹੁਤ ਜ਼ਿਆਦਾ ਪਿਆ ਆਪਣੇ ਕੋਲੇ। ਗੁਰੂ ਮਹਾਰਾਜ ਦੀ ਕਿਰਪਾ ਨਾਲ ਬਹੁਤ ਵੱਡੀ ਪੱਧਰ ਤੇ ਆਪਾਂ ਲੈ ਕੇ ਆਉਂਦੇ ਹਾਂ, ਵਧੀਆ 5-10 ਰੁਪਈਆਂ ਦੀ ਕਮਾਈ ਕਰਕੇ ਆਪਾਂ ਦਿੰਦੇ ਹਾਂ। ਹੋਲਸੇਲ ਦਾ ਕੰਮ ਹੈ, ਜਿੰਨੀ ਕੁ ਕਿਸੇ ਨੂੰ ਲੋੜ ਹੈ ਉਨੀ ਲੈ ਜੇ। ਇੱਕ ਸੂਟ ਤੋਂ ਲੈ ਕੇ ਭਲਾ 100 ਸੂਟ ਲੈ ਲੇ, ਆਪਣੇ ਕੋਲ 100 ਸੂਟ ਵੀ ਪਿਆ ਹੈ। ਪਰ ਅਸੀਂ ਵਾਰ-ਵਾਰ ਇਹੀ ਕਹਿੰਦੇ ਹਾਂ ਵੀ ਕੁਆਲਿਟੀ ਚੈੱਕ ਕਰਕੇ ਲੈ ਕੇ ਜਾਓ ਵੀਰ ਜੀ, ਇੱਕ ਤੁਸੀਂ ਰੇਟ ਚੈੱਕ ਕਰੋ। ਐ ਨਾ ਅੰਨ੍ਹੇ ਹੋ ਕੇ ਨਾ ਬੈਠੋ ਵੀਰੇ, ਕਿਤੇ ਵੀ ਤੁਸੀਂ ਕੰਮ ਕਰਦੇ ਹੋ ਕੁਆਲਿਟੀ ਤੇ ਰੇਟ ਜ਼ਰੂਰ ਚੈੱਕ ਕਰੋ। ਵਾਰ-ਵਾਰ ਤੁਹਾਨੂੰ ਦੱਸਦੇ ਹਾਂ, ਆਪਣੇ ਕੋਲ ਹੋਲਸੇਲ ਦਾ ਕੰਮ ਹੈ ਵੀਰ ਜੀ ਇਹ, ਜਿੰਨਾ ਮਰਜ਼ੀ ਮਾਲ ਲੈ ਜਾਓ, ਵਧੀਆ ਰਿਆਇਤ ਲਾਉਣੇ ਆਪਾਂ। ਇੱਕ ਵੀਰ ਜੀ ਆਪਾਂ ਚਾਦਰਾਂ ਦਿਖਾ ਜੀ, ਚਾਦਰਾਂ ਪਹਿਲਾਂ ਉਹ ਜ਼ੂਮ ਕਰਕੇ ਦਿਖਾ। ਚਾਦਰਾਂ ਬਾਈ ਜੀ ਨਵੀਆਂ ਆ ਗਈਆਂ ਗਰਮੀਆਂ ਵਾਸਤੇ, ਵਧੀਆ ਕਾਟਨ ਦੀਆਂ ਚਾਦਰਾਂ। ਆਹ ਕੱਲੀ ਕੱਲੀ ਚਾਦਰ ਅਸੀਂ ਤੁਹਾਨੂੰ ਪਹਿਲਾਂ ਰੰਗ ਦਿਖਾਉਣੇ ਆ, ਫਿਰ ਤੁਹਾਨੂੰ ਇੱਕ ਅਸੀਂ ਖੋਲ੍ਹ ਕੇ ਵੀ ਦਿਖਾਵਾਂਗੇ। ਡਿਜ਼ਾਈਨ ਬਹੁਤ ਜ਼ਿਆਦਾ ਪਏ ਆਪਣੇ ਕੋਲੇ, ਰੰਗ ਡਿਜ਼ਾਈਨ ਫੁੱਲ ਹੈਗੇ ਆਪਣੇ ਕੋਲੇ। ਇਹ ਲਾਸਟਿਕ ਵਾਲੀ ਚਾਦਰ ਹੈ, ਤੇ ਵੀਰ ਜੀ, ਇਲਾਸਟਿਕ ਵਾਲੀ ਚਾਦਰ ਹੈ, ਪੂਰੀ ਵਧੀਆ ਕੁਆਲਿਟੀ ਹੈ, ਕੋਈ ਰੰਗ ਨਹੀਂ ਫੇਡ ਹੁੰਦਾ। 400 ਰੁਪਿਆ ਰੇਟ ਹੈ ਵੀਰ ਜੀ ਇਹਦਾ। ਤੇ ਜੇ ਕਿਸੇ ਨੇ ਦੁਕਾਨਦਾਰ ਨੇ ਲੈਣੀ ਹੈ, ਉਹਦੇ ਵਾਸਤੇ ਬਾਰ-ਬਾਰ ਇਹ ਅਸੀਂ ਕਹਿੰਦੇ ਹਾਂ ਵੀ ਉਹਦੇ ਵਾਸਤੇ ਲੈਸ ਹੈ। ਬਾਈ ਜੀ, ਰੋਟੀ ਵਰਗੀ ਮੋਟੀ ਚਾਦਰ ਹੈ, ਕਾਟਨ ਦਾ ਮਾਲ ਹੈ ਜਮਾ, ਫੁੱਲ ਜ਼ਿੰਮੇਵਾਰੀ ਹੈ। ਰੰਗ ਫਿੱਟ ਜੇ ਬਾਈ ਜੀ, ਫੁੱਲ ਜ਼ਿੰਮੇਵਾਰ ਆ। ਕੁਆਲਿਟੀ ਚੈੱਕ ਕਰੋ ਵੀਰ ਜੀ, ਦੇਖੋ ਰੰਗ ਦੇਖੋ ਕਿੰਨੇ ਸੋਹਣੇ ਲੈ ਕੇ ਆਏ ਵੀਰ ਜੀ। ਦੇਖੋ ਚਾਦਰ ਦੇ ਰੰਗ ਦੇਖੋ, ਇਲਾਸਟਿਕ ਵਾਲੀ ਚਾਦਰ ਹੈ ਵੀਰ ਜੀ, ਨਾਲ ਦੋ ਪਿੱਲੋ ਆਉਂਦੇ ਆ, ਜਿਹਨੂੰ ਸਰਾਣੇ ਕਹਿੰਦੇ ਨੇ ਆਪਾਂ। ਦੇਖੋ ਇਲਾਸਟਿਕ ਵਾਲੀ ਚਾਦਰ ਹੈ। ਆਹ ਦੇਖੋ ਨਾਲ ਦੋ ਸਰਾਣੇ ਦਿੱਤੇ ਆ ਜੀ, ਆਹ ਚੈੱਕ ਕਰੋ, ਨਾਲ ਦੋ ਸਰਾਣੇ, ਆਹ ਦੋ ਸਰਾਣੇ ਦਿੱਤੇ ਆ ਜੀ। ਆਪਣੇ ਕੋਲੇ ਆਹ ਪਿਆ ਮਾਲ, ਆਹ ਚੈੱਕ ਕਰ ਲਓ ਮਾਲ, ਸਾਰੇ ਡਿਜ਼ਾਈਨ ਚੈੱਕ ਕਰ ਲਓ। ਤੇ ਬਾਰ-ਬਾਰ ਇਹੀ ਕਹਿੰਦੇ, ਇੱਕ ਤਾਂ ਵੀਰ ਜੀ ਸਾਰੀ ਵੀਡੀਓ ਚੈੱਕ ਕਰਿਆ ਕਰੋ, ਇੱਕ ਵੀਰ ਜੀ ਇਹਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆਪਣੇ ਕੋਲੇ ਹੁਣ ਵੀਡੀਓ ਵੱਡੀ ਬਣਦੀ ਹੈ, ਅਸੀਂ ਸਾਰਾ ਕੁਝ ਦਿਖਾ ਨਹੀਂ ਸਕਦੇ। ਮਾਲ ਆਪਣੇ ਕੋਲੇ ਹੋਰ ਬਹੁਤ ਕੁਝ ਪਿਆ ਵੀਰੇ ਆਪਣੇ ਕੋਲੇ। ਲਾ ਕੇ ਆਪਣੇ ਕੋਲੇ 150 ਰੁਪਏ ਤੋਂ ਜਿੰਨੇ ਵਾਲਾ ਮਰਜ਼ੀ ਮਾਲ ਲੈ ਲਓ, ਕੋਈ ਗੱਲ ਨਹੀਂ, ਸਾਰਾ ਕੁਝ ਹੈਗਾ ਹੈ। ਪਰ ਵਾਰ-ਵਾਰ ਇਹ ਗੱਲ ਕਹਿੰਦੇ ਹਾਂ ਅਸੀਂ, ਮਾਲ ਚੈੱਕ ਕਰਿਆ ਕਰੋ ਵੀਰ ਜੀ, ਇੱਕ ਰੇਟ ਜ਼ਰੂਰ ਚੈੱਕ ਕਰਿਆ ਕਰੋ। ਆਪਾਂ ਰੇਟ ਬਾਈ ਜੀ ਬਹੁਤ ਜ਼ਿਆਦਾ ਲੈਸ ਲਾਉਂਦੇ ਆ, ਬਾਜ਼ਾਰ ਨੂੰ ਵੀ ਲੈਸ ਲਾਈ ਜਾਂਦੇ ਆ। ਇੱਕ ਇਹ ਸੋਚਿਆ ਨਾ ਕਰੋ ਵੀ ਆਪਾਂ ਪਿੰਡ 'ਚ ਜਾਂਦੇ ਆ, ਪਿੰਡ 'ਚ ਵੀ ਤੁਹਾਨੂੰ ਲੈਸ ਮਿਲੀ ਜਾਂਦਾ ਹੈ। ਜੱਟ ਭਰਾ ਆਂਗੇ ਆਪਾਂ, ਜੱਟ ਜ਼ਿਮੀਂਦਾਰ ਦੇ ਘਰਾਂ 'ਚੋਂ ਉੱਠੇ ਹੋਏ ਆ ਆਪਾਂ ਇਹ। ਤੇ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ। ਤੇ ਫੋਨ ਆਪਣਾ ਨੰਬਰ ਚੱਲ ਰਿਹਾ ਸਕਰੀਨ ਤੇ। ਦੁਕਾਨਦਾਰ ਮੇਰੇ ਵੀਰ ਭਰਾ ਨੂੰ ਖਾਸ ਰਿਆਇਤਾਂ ਨੇ ਆਪਣੇ ਕੋਲੇ, ਜਦੋਂ ਮਰਜ਼ੀ ਆਵੋ। ਤੇ ਆਹ ਸਾਰੇ ਕੁੜਤੇ ਪਜਾਮੇ ਵਗੈਰਾ ਸਾਰਾ ਆਪਣੇ ਕੋਲੇ ਮੋਟੀ ਪੱਧਰ ਤੇ ਮਾਲ ਹੁੰਦਾ ਆਪਣੇ ਕੋਲੇ। ਤੇ ਇਹ ਦੁਪੱਟੇ ਵਗੈਰਾ, ਦੁਪੱਟੇ ਵੀ ਬਹੁਤ ਸੋਹਣੇ ਆਏ ਆ। ਦੁਪੱਟੇ ਪਹਿਲਾਂ ਉਧਰ ਵੀ ਦਿਖਾਏ ਹੋਏ ਆ ਤੁਹਾਨੂੰ, ਉਧਰ ਲੱਗੇ ਹੋਏ ਨੇ ਆਪਣੇ ਕੋਲ ਦੁਪੱਟੇ, ਉਹ ਵੀ ਚੈੱਕ ਕਰ ਲਓ। ਤੇ Manjinder cloth house, ਪਿੰਡ maiser khana, ਆਪਣਾ ਗੁਰੂ ਦਾ ਬਾਣਾ ਪਾਇਆ ਹੋਇਆ ਯਾਦ ਰੱਖਿਆ ਕਰੋ, ਮਤਲਬ ਡੁਪਲੀਕੇਸੀ ਤੋਂ ਬਚ ਕੇ ਰਿਹਾ ਕਰੋ। ਆਪਣਾ ਇਹ ਜ਼ਿਮੀਂਦਾਰ ਭਰਾ ਦੀ ਦੁਕਾਨ ਹੈ, ਇੱਕ ਵਾਰੀ ਜ਼ਰੂਰ ਆ ਕੇ ਸੇਵਾ ਦਾ ਮੌਕਾ ਦਿਓ, ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।